ਐ ਤੇ ਲਾ ਕੇ ਦੇਖਦੇ ਆ, ਅੱਗੇ ਤਾਂ ਬੈਟਰੀਆਂ ਤੋਂ ਲਾਇਆ ਜੋ ਲੋਡ ਪਈ। ਓਏ ਇਹ ਤਾਂ ਟੁੱਟ ਹੀ ਗਿਆ, ਤਾਰਾਂ ਤਾਂ ਲੱਗੀਆਂ ਹੋਈਆਂ ਨਾ, ਉਹ ਤਾਂ ਟੁੱਟ ਹੀ ਗਿਆ ਯਾਰ ਮੂਹਰੇ ਵਾਲਾ ਜਗਾੜ ਜਾ। ਤੇ ਉਦੋਂ ਬਾਅਦ ਸਟਾਰਟ ਹੀ ਨਹੀਂ ਕੀਤਾ, ਮਤਲਬ ਉਹਦੇ ਕਰਕੇ ਚੱਕਰ ਚੱਲ ਗਿਆ, ਨਹੀਂ ਤਾਂ ਨਹੀਂ ਸੀਗਾ। ਤਾਂ ਹੀ ਆ ਹੁਣ ਚੱਲ ਉਹਦੇ ਤੋਂ ਲਾਇਆ ਵਾ ਬੂਸਟਰ। ਮੈਂ ਕਿਹਾ ਬਣੀ ਪਈ ਹੈ ਨਾ ਗੱਲ, ਉਹੀ ਭੱਜਿਆ ਫਿਰਦਾ ਨਾ। ਹੁਣ ਦੱਸੋ ਬਣੀ ਹੈ ਨਾ ਗੱਲ ਪੂਰੀ। ਜਿੰਨੀ ਕੁ ਸਨੋ ਡਿੱਗੀ ਜਾਂਦੀ ਆ ਤੁਹਾਡੇ ਹਿਸਾਬ ਨਾਲ ਤੁਰਨਾ ਚਾਹੀਦਾ? ਲੈ ਇੱਧਰ ਦਿਖਾ ਦਿੰਨਾ, ਆ ਟਰੱਕ ਦੇ ਕਲਰ ਚ ਦੀਂਦੀ ਆ। This is a snow. Highway ਖੁੱਲ ਕੇ ਫੇਰ ਬੰਦ ਹੋ ਗਿਆ ਉੱਥੋਂ ਕੋਕਰੇਨ ਤੋਂ, ਹੁਣ ਜਾਂ ਤਾਂ ਸਤਾਰਾਂ ਜਾਣਾ ਪਊਗਾ। ਆ ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ, ਤੇ ਬੈਲ ਆਈਕਨ ਜ਼ਰੂਰੀ ਆ। ਹਾਂਜੀ, ਗੁੱਡ ਮਾਰਨਿੰਗ ਸੰਗਤੇ, ਕਿਆ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਚੋਂ ਆਪਾਂ ਵੀ ਆ। ਤੇ ਆਜੋ ਫਿਰ ਅੱਜ ਬਣਾਈਏ ਆਪਾਂ ਕਹਿੰਦੇ ਵੀ ਆਮਲੇਟ। ਹਾਈਵੇ ਖੁੱਲ ਗਿਆ ਗਾ, ਮੈਨੂੰ ਜੋਬਨ ਦਾ ਹੁਣੇ ਫੋਨ ਆਇਆ ਹੈਗਾ, ਕਹਿੰਦਾ ਬਾਈ ਹਾਈਵੇ ਤਾਂ ਖੁੱਲ ਗਿਆ ਪਰ ਸਾਰਾ ਤੁਰ ਰਿਹਾ ਹੈਗਾ ਟ੍ਰੈਫਿਕ ਦੋ ਤਿੰਨ ਦੀ ਸਪੀਡ ਤੇ। ਰਾਤ ਯਾਰ ਆਂਡੇ ਬਾਲਣੇ ਮੈਂ ਭੁੱਲ ਗਿਆ ਸੀਗਾ, ਮੈਂ ਕਿਹਾ ਹੁਣ ਕਿੱਥੇ ਬਾਲਾਂਗੇ, ਆਮਲੇਟ ਹੀ ਬਣਾ ਲੈਨੇ ਆਗੇ। ਹੋ ਗਿਆ ਗਰਮ, ਉਹ ਤਾਂ ਨਾਨ ਸਟਿੱਕੀ ਨੂੰ ਲੋੜ ਤਾਂ ਹੈ ਨਹੀਂ ਸੀ ਵੈਸੇ। ਇੱਕ ਮਿੰਟ ਮੈਂ ਆਂਡੇ ਪਾਉਣਾ, ਦੋ ਕੁ ਆਂਡਿਆਂ ਦਾ ਬਣਾ ਲੈਨੇ ਆ, ਬਾਹਲਾ ਕੀ ਕਰਨਾ। ਹਾਈਵੇ ਖੁੱਲਿਆ, ਉਹ ਕਹਿੰਦਾ ਕਹਿੰਦਾ ਮੈਂ ਕਹਿੰਦੀ ਕਿੰਨੇ ਸੱਤ ਅੱਠ ਕਿਲੋਮੀਟਰ ਸੀਗਾ ਮੋੜ ਪੈਂਦਾ ਉਹਦੇ ਤੋਂ, ਤੇ ਕਹਿੰਦਾ ਦੋ ਦੀ ਸਪੀਡ ਤੇ ਤੁਰ ਰਿਹਾ ਸਾਰਾ ਟ੍ਰੈਫਿਕ। ਫਿਰ ਮੈਂ ਤਾਂ ਹੀ ਥੋੜਾ ਜਿਹਾ ਲੇਜੀ ਜਿਹਾ ਹੋ ਗਿਆ, ਮੈਂ ਕਿਹਾ ਚੱਲਦੇ ਆ ਚੱਲ, ਗਾਂਹ ਕਿਹੜਾ ਭੱਜਿਆ ਜਾਂਦਾ। ਦੋ ਆਂਡੇ ਬਹੁਤ ਆ ਯਾਰ। ਓਏ ਹੋਏ, ਆਓ ਫਿਰ ਆਮਲੇਟ ਖਵਾ ਦਈਏ, ਆਮਲੇਟ ਮੁੰਡਿਓ। ਓ ਹੋ ਹੋ, ਆਮਲੇਟ ਵਾਲਿਓ, ਸੱਚ ਉਹ ਤਾਂ ਚੱਕਣਾ ਭੁੱਲ ਹੀ ਗਿਆ ਜਿਹਦੇ ਨਾਲ ਇਹਨੂੰ ਥੱਲਣਾਗਾ। ਲੱਭ ਗਿਆ ਲੱਭ ਗਿਆ ਲੱਭ ਗਿਆ, ਆ ਸੀ। ਇਹਨੂੰ ਧੋ ਲਗੇ ਥੋੜਾ ਜਿਹਾ ਫੁਹਾਰੇ ਨਾਲ।
ਲਫਾਫਾ ਲਾਉਣ ਵਾਲਾ ਆ ਜੇ ਗਾਰਬੇਜ ਵਾਲਾ। ਲੈ ਤੁਹਾਨੂੰ ਦਿਖਾਵਾਂ, ਪੜਾਕੇ ਪੈਂਦੇ ਪੜਾਕੇ। ਲੈ ਕਿਆ ਬਣੀ ਪਈ ਹੈ ਨਾ ਗੱਲ, ਊਂ ਹੀ ਭੱਜਿਆ ਫਿਰਦਾ ਨਾ। ਇੱਕ ਤਾਂ ਨਾਨ ਸਟਿੱਕੀ ਫਰਾਈ ਪੈਨ ਆ, ਪੈਂਦੇ ਆ ਪੜਾਕੇ। ਓਏ ਗਾਰਲਿਕ ਬ੍ਰੈਡ ਪਿਆ, ਉਹ ਨਾ ਲਾ ਦਈਏ ਤੇ ਇੱਕ ਸਾਈਡ ਗਰਮ ਕਰਕੇ, ਹਨਾ। ਹੁਣ ਦੱਸੋ ਬਣੀ ਹੈ ਨਾ ਗੱਲ ਪੂਰੀ, ਐ ਗੋਰਿਆਂ ਵਾਲਾ ਬਣ ਗਿਆ ਨਾ ਬ੍ਰੇਕਫਾਸਟ। ਐਂ ਸੁੱਕੀਆਂ ਜਿਹੀਆਂ ਰੋਟੀਆਂ ਖਾਈ ਜਾਂਦੇ ਹੁੰਦੇ ਨਾ ਉਹ ਨਾਲ, ਆਪਣਾ ਹੀ ਬਣ ਗਿਆ ਅੱਜ। ਮੈਂ ਕਿਹਾ ਆਪਾਂ ਕਿਸੇ ਧੀ ਪੁੱਤ ਤੋਂ ਘੱਟ ਆ, ਐਂ ਖਾਣਾ ਇਹਦੇ ਚੋਂ ਹੀ। ਚਾਹ ਬਣਾ ਲਈ ਆ, ਚਾਹ ਕੱਪ 'ਚ ਪਾ ਕੇ ਰੱਖਤੀ। ਚੁੱਲ੍ਹਾ ਕਰ ਦੋ ਬੰਦ। अब इसको हम खाएगा ਸਰਦਾਰ। ਚਾਹ ਵੀ ਆ ਪਈ ਆ ਸਰਦਾਰ ਬਣਾ ਕੇ ਰੱਖੀ। ਆਜੋ ਮੁੰਡਿਓ, ਕਿਹਨੇ ਕਿਹਨੇ ਚਾਹ ਪੀਣੀ ਆ? ਤੇ ਆਹ ਲੱਗ ਗਿਆ ਸਾਡਾ ਟੇਬਲ, ਦੇਖੋ ਇਹੋ ਜਿਹੇ ਟੇਬਲ ਲੱਭਣੇ ਆ, ਇਹ ਸਪੈਸ਼ਲ ਇਸੇ ਕੰਮ ਨੂੰ ਹੀ ਆ ਖਾਣ ਪੀਣ ਨੂੰ। ਵੀ ਇੱਥੇ ਰੱਖ ਕੇ ਇੱਥੇ ਖਾਓ ਪੀਓ, ਵੀ ਥੱਲੇ ਐ ਗੋਡੇ ਆ ਜਾਂਦੇ ਆ ਐ ਟੌਰ ਨਾਲ। ਆਜੋ ਕਿਹਨੇ ਕਿਹਨੇ ਖਾਣਾ। ਨਾ ਸਾਡਾ ਬ੍ਰੇਕਫਾਸਟ ਸੁਬਾਹ ਦਾ ਰੈਡੀ ਆ। ਕਿਆ ਕੀਆ ਜਾਏ, ਐਂ ਪਈ ਜਾਂਦੀ ਹੈਗੀ। ਹਾਈਵੇ ਖੁੱਲ ਕੇ ਫੇਰ ਬੰਦ ਹੋ ਗਿਆ ਉੱਥੋਂ ਕੋਕਰੇਨ ਤੋਂ, ਹੁਣ ਜਾਂ ਤਾਂ ਸਤਾਰਾਂ ਜਾਣਾ ਪਊਗਾ। ਆਹ ਦੇਖੋ ਕਿੰਨੀ ਪੈ ਰਹੀ ਆ, ਸਾਰੀ ਥੱਲੇ ਡਿੱਗੀ ਵੀ ਆ ਟ੍ਰੇਲਰ ਤੇ ਬਾਜ ਬਾਜ। ਮੈਂ ਕਿਹਾ ਟਾਈਮ ਤੇ ਹੀ ਜਾਇਆ ਅੱਗੇ, ਚਾਹ ਪੀਤੀ ਨੂੰ ਟਾਈਮ ਹੋ ਗਿਆ ਸੁਬਾਹ। ਦੀਂਦੀ ਆ ਡਿੱਗਦੀ, ਕੱਪੜਿਆਂ ਤੇ ਵੀ ਐਂ ਭਰ ਗਏ ਆ।
ਬਾਈ ਵੀ ਕਹਿੰਦਾ ਫੱਟੇ ਵਾਲਾ ਖੜਾ, ਕਹਿੰਦਾ ਕੱਲ ਤੇ ਹੀ ਜਾਊ ਕੰਮ। ਸਤਾਰਾਂ ਤੇ ਵੀ ਆਹੀ ਹਾਲ ਆ ਯਾਰ, ਕਹਿੰਦੇ ਆ ਸਾਰੇ ਬੰਦੇ ਵੇਟ ਹੀ ਕਰ ਰਹੇ ਆ ਜਿੰਨੇ ਇੱਥੇ ਖੜੇ ਆਗੇ। ਹਾਈਵੇ ਖੁੱਲਿਆ ਸੀ, ਉਹ ਫੇਰ ਬੰਦ ਕਰਾਤਾ ਕੋਕਰੇਨ ਤੋਂ, ਕਿਸੇ ਨੇ ਫੇਰ ਸੈੱਟ ਸੁੱਟਤਾ ਹੋਊਗਾ, ਕਿਉਂਕਿ ਸਬਰ ਤਾਂ ਕਿਸੇ 'ਚ ਹੈ ਨਹੀਂਗਾ। ਆਪਾਂ ਹੀ ਕੌਫੀ ਲਿਆਂਦੀ ਆ ਚੱਕ ਕੇ ਪੀ ਕੇ ਦੇਖਦੇ ਆ, ਜੇ ਮਨ ਤਕੜਾ ਹੋਇਆ ਤਾਂ ਲੰਘ ਜਾਂਗੇ। ਰੈਗ ਵਾਲਿਓ, ਰੈਗ ਵਾਲਿਓ, ਆਪਾਂ ਵੀ ਯਾਰ ਸ਼ਾਵਰ ਹੀ ਲਾਇਆ ਕਿ ਨਹੀਂ? ਬਰੋਲੇ ਦੇ ਕੋੜ ਦੇ ਕਿਉਂ ਪੈਂਦੇ ਆ ਬਰੋਲੇ। ਜਿੰਨੀ ਕੁ ਸਨੋ ਡਿੱਗੀ ਜਾਂਦੀ ਆ, ਤੁਹਾਡੇ ਹਿਸਾਬ ਨਾਲ ਤੁਰਨਾ ਚਾਹੀਦਾ? ਲੈ ਇੱਧਰ ਦਿਖਾ ਦਿੰਨਾ, ਆ ਟਰੱਕ ਦੇ ਕਲਰ ਚ ਦੀਂਦੀ ਆ। ਬਾਹਲਾ ਭੈੜਾ ਸਟਾਰਮ ਆਇਆ ਹੋਇਆ ਹੈਗਾ, ਤਾਂ ਹੀ ਮੈਂ ਵੇਟ ਕਰਦਾ। ਸਲੀਪ ਤਾਂ ਪੈਣੀ ਪੈਣੀ ਐ ਇੱਕ ਹਨਾ, ਤੇ ਮੈਨੂੰ ਇਹ ਕਾਹਨੂੰ ਖੱਜਲ ਹੋਣਾ ਯਾਰ ਗਾਹਾਂ ਚ। ਸਤਾਰਾਂ ਹਾਈਵੇ ਤੇ ਵੀ ਥੋੜਾ ਡੇਂਜਰ ਆ ਕੰਮ, ਉਹ ਸਾਰਾ ਜੰਮਿਆ ਪਿਆ ਹੈਗਾ। ਪਰ ਇੱਥੇ ਵੇਟ ਕਰ ਲੈਨੇ ਆਗੇ। ਹੁਣ ਆਹ ਹੈਗਾ, ਕਿਤੇ ਹਟ ਜਾਂਦੀ ਆ, ਕਿਤੇ ਪੈਣਾ। ਦੇਖੋ ਥੱਲੇ ਟੈਂਪਰੇਚਰ ਉਹਨਾਂ ਕਾ ਵੀ ਪਲੱਸ ਚ ਲਾ ਲਓ, ਟੈਂਪਰੇਚਰ ਦੱਸਾਂ ਕਿੰਨਾ ਹੈਗਾ? ਹਾਂ ਵੀ ਜ਼ੀਰੋ ਪਲੱਸ ਆ, ਤਾਂ ਕਰਕੇ ਥੱਲੇ ਖੁਰੀ ਜਾਂਦੀ ਆ। ਪੈਂਦੀ ਦੇਖੋ ਕਿੰਨੀ ਆ। ਆ ਨੀਲੇ ਟਰੱਕ ਤੇ ਦੀਂਦੀ ਆ ਵੀ ਆਉਂਦੀ, ਜਾਂ ਉਹ ਦੇਖੋ ਲਾਲ ਤੇ। ਅੱਜ ਮੈਂ ਤੁਹਾਨੂੰ ਇਹੀ ਕੁਝ ਦਿਖਾਉਣ ਤੇ ਆ, ਠਹਿਰ ਕੇ ਜਾਂ ਲਾਈਵ ਚਲਾ ਦਿੰਨੇ ਆ ਫਿਰ ਆਪਾਂ। ਦੇਖੋ ਬਰੋਲੇ, This is a snow. ਔਰ ਤੂਫਾਨ ਹੀ ਆ। ਤੇ ਹੁਣ ਮੰਨ ਲਾ ਟਰੱਕ ਸੌ ਤੇ ਆ ਜਾਂ ਨੱਬੇ ਤੇ ਅੱਸੀ ਤੇ, ਤੇ ਇਹਨੇ ਦਿਸਣ ਥੋੜਾ ਦੇਣਾ ਕੁਛ, ਜਿੰਨੀ ਕਿ ਤੇਜ਼ ਆ ਗਈ। ਹੋਰ ਨਹੀਂ ਤਾਂ ਨਹਾਈ ਅੱਗੇ, ਮੈਂ ਕਿਹਾ ਸ਼ਾਵਰ ਸ਼ੂਵਰ ਹੀ ਡਨ ਕਰ ਲਗੇ। ਚੱਪਲਾਂ ਹੀ ਲਿਫਾਫੇ 'ਚ ਪਾ ਕੇ ਲੈ ਕੇ ਚੱਲੇ ਆ, ਕਿਉਂਕਿ ਆਹ ਠੰਡ ਆ ਯਾਰ, ਸ਼ੂ ਦਾ ਮੈਂ ਅੰਦਰ ਜਾ ਕੇ ਲਾਵਾਂਗੇ, ਕਿਉਂਕਿ ਨਾ ਇਹਨਾਂ ਦੇ ਉਹ ਟਾਵਲ ਟੂਬਲ ਨਹੀਂ ਹੁੰਦਾ, ਤਾਂ ਕਰਕੇ ਉੱਥੇ ਚੱਪਲਾਂ ਪਾ ਲਾਂਗੇ। ਆਏ ਹੈ ਠੰਡੀ ਠੰਡੀ ਹਵਾ ਮਿੱਤਰੋ ਚੱਲਦੀ, ਨਹਾ ਕੇ ਆਨੰਦ ਆਊਗਾ ਨਹਾ ਕੇ। ਐ ਨਹੀਂ ਪਤਾ ਨਹਾ ਕੇ ਇਰਾਦਾ ਬਣ ਜੇ ਆਪਾਂ ਖਿੱਚੀ ਦੇ ਅੱਗੇ, ਕੋਈ ਪਤਾ ਨਹੀਂ। ਆਈ ਜ਼ਿਆਦਾਤਰ ਉਹਦੇ ਕਹਿਣ ਨੂੰ ਮੂਡ ਤੇ ਡਿਪੈਂਡ ਹੁੰਦਾ ਕੰਮ ਸਾਡਾ। ਆਏ ਹਾਏ ਬਈ ਆਥਣ ਤਾਂ ਹੋ ਗਿਆ, ਸਾਢੇ ਚਾਰ ਹੋਏ ਆ ਅੰਟਾਰੀਓ ਦੇ, ਤੇ ਦਿਨ ਵੀ ਛਿਪ ਚੱਲਿਆ। ਤੇ ਆਹ ਜਿਹੜੀ ਉਦੋਂ ਪਾਣੀ ਸੀ ਨਾ ਆਹ ਉੱਡਦਾ, ਤੇ ਆਹ ਸਾਰਾ ਜੰਮ ਚੱਲਿਆ। ਤੇ ਰੋਡ ਤੇ ਦੇਖ ਲਓ ਕੀ ਹਾਲ ਹੋਊਗਾ। ਆ ਸਾਰੇ ਭਰਾ ਐਂ ਖੜੇ ਹੈਗੇ।
ਚੱਲ ਇਹ ਆ ਨਹਾ ਆਏ ਆ, ਹੁਣ ਆਪਦਾ ਟਰੱਕ 'ਚ ਬਹਿੰਨੇ ਆ। ਹੁਣ ਤਾਂ ਤੁਰਨ ਵਾਲਾ ਤਾਂ ਕੰਮ ਡਨ ਹੀ ਆਗਾ, ਕਿਉਂਕਿ ਇਸ ਵੇਲੇ ਤਾਂ ਪੰਗਾ ਲੈਣਾ ਹੀ ਨਹੀਂਗਾ। ਜਾਣ ਨੂੰ ਤਾਂ ਨਿਊ ਲਸਕਟ ਜਾ ਸਕਦੇ ਸੀ, ਪਰ ਬਈ ਉੱਥੇ ਮੁੜ ਕੇ ਪਾਰਕਿੰਗ ਦਾ ਜਾਂ ਰਾਹ 'ਚ ਖੜਨਾ ਪੈ ਗਿਆ ਹਨਾ, ਔਖਾ ਹੋ ਜੂ। ਇੱਥੇ ਚੱਲ ਟਰੱਕ ਸਟਾਪ ਤੇ ਤਾਂ ਖੜੇ ਆ, ਬਾ ਉੱਥੇ ਟਰੱਕ 'ਚ ਬਹਿੰਨੇ ਆ ਜਾ ਕੇ। ਕੱਲ ਤੇ ਗਈ ਗੱਲ ਸ਼ੇਰੋ, ਕੱਲ ਤੇ। ਉਹ ਖੜਾ ਆਪਣਾ ਝੋਟਾ ਕੱਲਾ ਹੀ, ਹੋਰ ਦੇਖਿਓ ਭਰ ਜਾਣਾ ਸਾਰਾ। ਆਹ ਡੀਜ਼ਲ ਡੁੱਲਿਆ ਪਿਆ। ਸ਼ੂ ਯਾਰ ਦੂਜੇ ਕੱਢ ਕੇ, ਇੱਕ ਤਾਂ ਮੈਂ ਲੈ ਆਇਆ ਨਵੇਂ ਸਨੋ 'ਚ ਪਾਉਣ ਵਾਲੇ, ਇੱਕ ਬੈੱਡ 'ਚ ਪਏ ਆ ਵੀ ਐ ਚਰਗਲ ਜੇ 'ਚ ਪਾਉਣ ਵਾਲੇ, ਨਵੇਂ ਕਾਹਨੂੰ ਖਰਾਬ ਕਰਨੇ, ਉਹ ਵੀ ਕੱਢ ਲੈਨੇ ਆ। ਹੁਣ ਟਰੱਕ ਕੇਰਾਂ ਸਟਾਰਟ ਕਰਤਾ ਸੀ, ਹੀਟ ਛੱਡ ਗਿਆ ਸੀ। ਹੁਣ ਕੀ ਕਰਾਂਗੇ ਆਪਾਂ ਨਾ, ਸੌਣ ਤੋਂ ਪਹਿਲਾਂ ਘੰਟਾ ਕੁ ਇਹਨੂੰ ਸਟਾਰਟ ਕਰ ਦਾਂਗੇ, ਬੈਟਰੀਆਂ ਬੂਟਰੀਆਂ ਚਾਰਜ ਹੋ ਜਾਣਗੀਆਂ। ਤੇ ਹੁਣ ਤਾਂ ਚਲੋ ਠੰਡ ਹੈ ਨੀ ਗੀ ਵੀ ਉਨੀ ਵੀ ਤੀਹ ਵੀਹ ਤੀਹ ਵਾਲੀ। ਉਦੋਂ ਹਮੇਸ਼ਾ ਪਤਾ ਕੀ ਕਰੀਦਾ ਹੁੰਦਾ, ਹੁਣ ਮੈਂ ਲਾਉਣ ਨੂੰ ਆਹ ਪਾਰਕਿੰਗ 'ਚ ਵੀ ਲਾ ਸਕਦਾ ਸੀਗਾ, ਖਾਲੀ ਸੀ, ਮੈਂ ਇੱਥੇ ਤਾਂ ਲਾਇਆ। ਹਮੇਸ਼ਾ ਵਾਸਤੇ ਤੁਸੀਂ ਕਦੇ ਵੀ ਸਿੰਗਲ ਟਰੱਕ ਨਾ ਪਾਰਕ ਕਰੋ, ਜਾਂ ਆਪਾਂ ਸ਼ੋਲਡਰ ਤੇ ਨਹੀਂ ਪਾਰਕ ਕਰ ਲੈਂਦੇ ਰੈਸਟ ਏਰੀਆ ਜਾਂ ਪੰਪਾਂ ਤੇ ਜਦੋਂ ਠੰਡ ਜ਼ਿਆਦੇ ਆ, ਕਿਉਂਕਿ ਹਵਾ ਖੜੇ ਟਰੱਕ ਨੂੰ ਪਈ ਜਾਣੀ ਆ ਤੇ ਇੱਕ ਤਾਂ ਟਰੱਕ ਠੰਡਾ ਹੋਇਆ ਹੋਇਆ ਹੁੰਦਾ ਹਨਾ, ਇਕੱਲਾ ਇੰਜਣ ਹੀ ਗਰਮ ਹੁੰਦਾ ਸਟਾਰਟ ਹੋ ਕੇ, ਤੇ ਡੀਜ਼ਲ ਵੀ ਫਰੀਜ਼ ਹੋਣ ਦੇ ਬਹੁਤ ਜ਼ਿਆਦਾ ਚਾਂਸ ਵੱਧ ਜਾਂਦੇ ਸਾਈਡਾਂ ਤੋਂ ਪਾਸੇ ਤੋਂ ਖੁੱਲੀ ਹਵਾ ਪੈ ਪੈ, ਜੋ ਟੈਂਪਰੇਚਰ ਜ਼ਿਆਦਾ ਡਾਊਨ ਹੁੰਦਾ। ਉਦੋਂ ਕਦੇ ਵੀ ਇਕੱਲਾ ਟਰੱਕ ਨਾ ਪਾਰਕ ਕਰੋ। ਤੇ ਇੱਕ ਨਾ ਉਦੋਂ ਇਹ ਪੁੱਠੇ ਲੋਟ ਜਿਵੇਂ ਇਹਨਾਂ ਨੇ ਕੀਤਾ ਵਿਆ, ਰੱਬ ਨਾ ਕਰੇ ਸਟਾਰਟ ਨਾ ਹੋਇਆ, ਕੋਈ ਦਿੱਕਤ ਆ ਗਈ ਹਨਾ, ਹੁਣ ਇਹਦਾ ਮੂੰਹ ਉੱਧਰ ਆ, ਬਹੁਤ ਔਖਾ ਹੋ ਜਾਣਾ। ਟਰੱਕ ਨੂੰ ਹਮੇਸ਼ਾ ਸਿੱਧਾ ਤੇ ਸੌਖੇ ਪਾਸੇ ਨੂੰ ਮੂੰਹ ਕਰਕੇ ਲਾਓ। ਹੁਣ ਜਿਵੇਂ ਅੱਜ ਹਾਈਵੇ ਬੰਦ ਆ, ਉੱਧਰ ਇੰਨੀ ਕੁ ਸਨੋ ਪਈ ਵੀ ਆ, ਤੇ ਮੰਨ ਲਾ ਕੋਈ ਇਸ ਤਰ੍ਹਾਂ ਲਾਇਆ ਹੋਇਆ, ਉਹ ਟਰੱਕ ਪੁੱਠਾ ਨਿਕਲਣਾ ਨਹੀਂ ਸਿੱਧਾ, ਫੇਰ ਵੀ ਕੋਈ ਖਿੱਚ ਕੇ ਜਾਂ ਸੌ ਹੱਲ ਹੋ ਜਾਂਦੇ ਆ, ਜਾਂ ਸਟਾਰਟ ਹੀ ਕਰਨਾ ਤੁਸੀਂ ਹਨਾ, ਤੇ ਉਸ ਲੋਟ ਨਹੀਂ ਹੋਣਾ। ਦਿਨ ਛਿਪ ਚੱਲਿਆ ਆਏ ਤਾਂ, ਆਪਾਂ ਰੋਟੀ ਰਾਟੀ ਕਾਹਦੀ ਖਾਣੀ ਆ, ਵੀ ਠਹਿਰ ਕੇ ਪਵਾਂਗੇ ਦਾ ਗਿਆਰਾਂ ਬਾਰਾਂ ਵਜੇ। ਤੇ ਟਾਵਲ ਮੈਂ ਇੱਥੇ ਸੁੱਕਣਾ ਪਾਤਾ, ਕਿਉਂਕਿ ਯਾਰ ਹੀਟ ਦੀ ਨਾ ਹਵਾ ਇੱਥੇ ਆ ਜਿਹੜਾ ਬਲੋਰ ਆ ਸਿੱਧੀ ਉੱਧਰ ਜਾਂਦੀ ਆ। ਮੈਂ ਕਿਹਾ ਛੇਤੀ ਸੁੱਕ ਜੂਗਾ, ਫਿਰ ਇਹਨੂੰ ਸਾਂਭ ਦਾਂਗੇ। ਤੇ ਆ ਜਾਓ ਫਿਰ, ਕਿਹਨੇ ਕਿਹਨੇ ਮੈਕਰੋਨੀ ਖਾਣੀ ਆ ਮਿੱਤਰੋ। ਮੈਂ ਗੱਲ ਕਰਦਾ ਸੀਗਾ ਹਨਾ, ਜਿਵੇਂ ਵੀ ਉਹਨੂੰ ਕਦੇ ਵੀ ਟਰੱਕ ਨੂੰ ਨਾ ਸਿੱਧਾ ਕਰਕੇ ਲਾਓ, ਤੇ ਇੱਕ ਤੁਸੀਂ ਨੋਟ ਕਰਿਓ ਵੀ ਉਹਨੂੰ ਵਿਚਾਲੇ ਜੇ ਲਾਓ ਟਰੱਕਾਂ ਦੇ, ਵੀ ਨਾਲ ਤਾਂ ਟਰੱਕ ਸਟਾਰਟ ਹੁੰਦੇ ਆ ਮੋਸਟਲੀ ਜਾਂ ਰੀਫਰ ਵੀ ਹਨਾ, ਚਲ ਟਰੱਕ ਹੀ ਲਾ ਲਓ ਇਕੱਲੇ ਸਟਾਰਟ ਹੁੰਦੇ ਆ, ਉਹਦੇ ਨਾਲ ਹੀਟ ਮਿਲਦੀ ਆ। ਵੀ ਉਹ ਏਰੀਆ ਤੁਸੀਂ ਦੇਖਿਓ ਦੂਜੇ ਨਾਲੋਂ ਪਾਸੇ ਨਾਲੋਂ ਨਿੱਘਾ ਹੁੰਦਾ, ਗਰਮ ਹੁੰਦਾਗਾ, ਤੇ ਵੀ ਤੁਹਾਡੇ ਡੀਜ਼ਲ ਫਰੀਜ਼ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਆਗੇ।
ਇੱਕ ਜਿਹੜੇ ਜਾਂ ਅਮਰੀਕਾ 'ਚ ਪਰੇ ਦੂਰ ਨੂੰ ਜਾਂਦੇ ਆ ਨਾ, ਜਿੱਧਰ ਸਨੋ ਨਹੀਂ ਪੈਂਦੀ, ਉਹ ਟਰੀਟਮੈਂਟ ਲਾਜ਼ਮੀ ਕਰ ਲਿਆ ਕਰੋ ਡੀਜ਼ਲ ਦਾ। ਉਹ ਮੈਂ ਤੁਹਾਨੂੰ ਅਗਲੇ ਵੀਡੀਓ ਜਾਂ ਫਿਰ ਦਿਖਾ ਦੂੰਗਾ ਵੀ ਕਿਹੜੀਆਂ ਚੀਜ਼ਾਂ ਪਾ ਸਕਦੇ ਹੋ ਤੁਸੀਂ। ਤੇ ਨੌਂ ਇੱਕ ਇੱਕ ਨਾ ਪਾਇਆ ਕਰੋ ਕਿਸੇ ਦੇ ਮਗਰ ਲੱਗ ਕੇ। ਨੌਂ ਇੱਕ ਇੱਕ ਉਦੋਂ ਪੈਂਦਾ ਹੁੰਦਾਗਾ ਜਦੋਂ ਤੁਹਾਡੇ ਟੈਂਕ ਫਰੀਜ਼ ਹੋ ਗਏ। ਜੇ ਤੁਸੀਂ ਪਹਿਲਾਂ ਪਾਉਣੇ ਹੋ, ਉਹ ਬਹੁਤ ਨੁਕਸਾਨ ਕਰਦਾਗਾ। ਹੁਣ ਮੈਂ ਕੀ ਕਹਾਂ ਉਹਦੇ ਬਾਰੇ, ਕਈ ਬੰਦੇ ਕਹਿੰਦੇ ਪਾ ਦੇ ਪਾ ਦੇ, ਨਹੀਂ ਬਾਈ ਉਹ ਗਲਤ ਹੋ ਜਾਂਦਾ। ਨੌਂ ਇੱਕ ਇੱਕ ਤਾਂ ਉਦੋਂ ਪੈਂਦਾ ਜਦੋਂ ਜਮਾ ਟੈਂਕ ਫਰੀਜ਼ ਹੋ ਗਏ ਆਗੇ। ਬਹੁਤ ਚੀਜ਼ਾਂ ਹੁੰਦੀਆਂ ਗੀਆਂ ਨਿੱਕੀਆਂ ਨਿੱਕੀਆਂ ਦੇਖਣ ਵਾਲੀਆਂ। ਚਲੋ ਮੈਨੂੰ ਵੀ ਭੁੱਖ ਲੱਗੀ ਆ, ਖਾ ਲਾਂ ਮੈਂ। ਹੋਰ ਹੀ ਕੰਮ ਹੋ ਗਿਆ, ਬੈਟਰੀਆਂ ਹੀ ਡਾਊਨ ਹੋ ਗਈਆਂ, ਪਤਾ ਨਹੀਂ ਕੀ ਚੱਕਰ ਚੱਲਿਆ, ਸਟਾਰਟ ਹੀ ਨਹੀਂ ਹੋ ਰਿਹਾ ਟਰੱਕ, ਹੀਟ ਚੱਲੀ ਜਾਂਦੀ ਸੀ। ਅਸਲ 'ਚ ਨਾ ਮਤਲਬ ਮੈਂ ਲਾਈਟਾਂ ਬੰਦ ਕਰਨੀਆਂ ਭੁੱਲ ਗਿਆ ਸੀਗਾ, ਬੈਕ ਲਾਈਟਾਂ। ਇੱਕ ਬੰਕ ਦੇ ਵਿੱਚ ਲਾਈਟਾਂ ਚੱਲੀ ਜਾਂਦੀਆਂ ਸੀ। ਹੁਣ ਚੱਲ ਆਪਣਾ ਪਲੂਟੋ ਦਾ ਟਰੱਕ ਹੈਗਾ ਆਹ ਖੜਾ, ਇਹਨੂੰ ਕਿਹੜੇ ਲੋਟ ਮੰਗਾਵਾਂ? ਆਈਂ ਲਿਆਉਣੇ ਆ ਉਹਨੂੰ ਟੇਢਾ ਜਿਹਾ ਕਰਕੇ ਨਾ ਇੱਥੇ। ਐ ਇੱਥੇ ਹੀ ਲਾ ਕੇ ਦੇਖਦੇ ਆ। ਅੱਗੇ ਤਾਂ ਬੈਟਰੀਆਂ ਤੋਂ ਲਾਇਆ ਜੋ ਲੋਡ ਪਈ। ਓਏ ਇਹ ਤਾਂ ਟੁੱਟ ਹੀ ਗਿਆ। ਮੈਂ ਇੱਥੇ ਲਾ ਲੈਨੇ ਆ ਫਿਰ, ਇੱਥੇ ਨਹੀਂ ਲਾ ਸਕਦੇ। ਇਹ ਤਾਂ ਟੁੱਟ ਹੀ ਗਿਆ ਯਾਰ, ਉਧਰ ਹੀ ਲਾਉਣਾ ਪਊਗਾ। ਟਰੱਕ ਲਾ ਲਿਆ ਸੀ ਹਨਾ, ਕੁਛ ਵੀ ਆ ਅਗਲੇ ਨੂੰ ਪਤਾ ਲੱਗ ਜਾਂਦਾ। ਇਹ ਵੀ ਕਰਮਾਂ ਵਾਲਿਆ ਹੁਣ ਸਟਾਰਟ ਹੋ ਜੀ। ਮਤਲਬ ਲਾਈਟ ਜਾਗਦੀ ਜੁਗਦੀ ਰਹਿ ਗਈ ਸਾਲੀ ਨਾ। ਹਾਂ ਤੇਰਾਂ ਪੁਆਇੰਟ ਪੰਜ, ਪਹਿਲਾਂ ਤਾਂ ਬਾਹਲਾ ਡਾਊਨ ਸੀ। ਮਾਰ ਕੇ ਦੇਖੀਏ, ਆਹ ਦੇਖੋ ਤੇਰਾਂ ਪੁਆਇੰਟ ਪੰਜ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ।
ਇਨਵਰਟਰ ਆਪਣਾ ਬੰਦ ਹੋ ਜਾਏਗਾ ਤੁਹਾਡਾ?
ਹੈ
ਇਨਵਰਟਰ ਆਪਣਾ ਬੰਦ ਹੋ ਜਾਏਗਾ।
ਤਾਰਾਂ ਤਾਂ ਲੱਗੀਆਂ ਹੋਈਆਂ ਨਾ, ਉਹ ਤਾਂ ਟੁੱਟ ਹੀ ਗਿਆ ਯਾਰ ਮੂਹਰੇ ਵਾਲਾ ਜਗਾੜ ਜਾ। ਉਧਰੋਂ ਸਨੋ ਪੈਣ ਲੱਗ ਗਈ ਆ। ਹਾਏ ਜਾਂ ਤਾਂ ਇਹ ਦੋ ਗੱਲਾਂ ਹੋ ਸਕਦੀਆਂ, ਜਾਂ ਤਾਂ ਬੈਟਰੀਆਂ ਸੌਂਦੀਆਂ ਵੀ ਠੰਡ ਨਾਲ ਹਨਾ, ਤੇ ਜਾਂ ਵੀ ਮੈਂ ਬੰਕ ਦੀਆਂ ਲਾਈਟਾਂ ਉਦੋਂ ਦੀਆਂ ਆਉਣ ਹੀ ਆ। ਮੇਰੀ ਸਟਾਰਟ ਤਾਂ ਅੱਧਾ ਪੌਣਾ ਘੰਟਾ ਹੀ ਕੀਤਾ ਸੀ, ਉਹ ਵੀ ਬਹੁਤ ਟਾਈਮ ਹੋ ਗਿਆ। ਸੁਬਾਹ ਕੀਤਾ ਜਦੋਂ ਇੱਧਰ ਲਿਆਂਦਾ ਟਰੱਕ ਦੁਪਹਿਰੇ ਜੇ, ਉਦੋਂ ਬਾਅਦ ਸਟਾਰਟ ਹੀ ਨਹੀਂ ਕੀਤਾ, ਮਤਲਬ ਉਹਦੇ ਕਰਕੇ ਚੱਕਰ ਚੱਲ ਗਿਆ, ਨਹੀਂ ਤਾਂ ਨਹੀਂ ਸੀਗਾ। ਤਾਂ ਹੀ ਆ ਹੁਣ ਚੱਲ ਉਹਦੇ ਤੋਂ ਲਾਇਆ ਵਾ ਬੂਸਟਰ, ਥੋੜਾ ਟਾਈਮ ਲਾ ਕੇ ਰੱਖ ਲੈਂਦੇ ਆ, ਫੇਰ ਉਹ ਕਰ ਲੈਂਦੇ ਆ।
ਉਹਨੇ ਤੁਸੀਂ ਸਾਰੇ ਜਾਣੇ ਕਰੋ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ। ਨਹੀਂ ਕਰਨ ਨੂੰ ਤਾਂ ਰੀਫਰ ਤੋਂ ਵੀ ਕਰ ਲੈਂਦੇ, ਮੈਂ ਚੱਲ ਉਹ ਹੈਗਾ ਬਾਈ ਖੜਾ ਸੀ ਕੋਲੇ। ਆ ਬੂਸਟਰ ਕੇਬਲਾਂ ਮੇਰੇ ਕੋਲ ਲੰਬੀਆਂ ਰੱਖੀਆਂ ਹੋਈਆਂ, ਐ ਕੰਮ ਆ ਜਾਂਦੀਆਂ ਇਹ। ਐਕਤੀ ਲੋੜ ਪਈ ਐ ਐਕਤੀ ਜਾਂ ਉਦੋਂ ਮਿਸੀਸਾਗਾ ਤੇ ਆ ਦੂਜੀ ਵਾਰੀ ਨਹੀਂ, ਚਾਰ ਪੰਜ ਸਾਲ ਹੋ ਗਏ ਇਹ ਖੋਲੀਆਂ ਹੀ ਨਹੀਂ ਸੀਗੀਆਂ ਆਪਦੇ ਵਾਸਤੇ, ਲੋਕਾਂ ਵਾਸਤੇ ਜ਼ਰੂਰ ਖੋਲੀਆਂ ਸੀਗੀਆਂ। ਥੋੜਾ ਟਾਈਮ ਹੁਣ ਲੱਗਿਆ ਰਹਿਣ ਦਿੰਨੇ ਆ। ਲੈ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਸਟਾਰਟ ਹੋ ਗਿਆ। ਇਹਨੂੰ ਨਾ ਹਮੇਸ਼ਾ ਐ ਲਾ ਕੇ ਰੱਖੋ ਜੇ ਇਕੱਲੇ ਜਾਣੇ ਹੋ, ਦੋਨੇ ਸਾਈਡਾਂ ਲਾਉਣੀਆਂ, ਕਿਉਂਕਿ ਨਹੀਂ ਮੁੜ ਕੇ ਉਹ ਆਪਣਾ ਚੀਜ਼ ਜੁੜਨ ਦਾ ਖਤਰਾ ਹੁੰਦਾ ਜਿੰਨਾ ਚਿਰ ਦੋਨੇ ਸਾਈਡਾਂ ਨਹੀਂ ਲੈਂਦੀਆਂ। ਜੇ ਇੱਕ ਲਾ ਲਈ ਆ ਉਹਨੂੰ ਦੂਜੀ ਤਾਰ ਤੇ ਐ ਲਾ ਦੋ ਵੀ ਵੱਢੀ ਨਾ ਜਾਵੇ। ਹੁਣ ਜਿਵੇਂ ਚੱਲ ਆਪਣੀਆਂ ਤਾਂ ਲਾਂਘਾਂ ਵੀ ਇੱਕ ਸਾਈਡ ਲਾਤੀ ਆਪਾਂ ਉੱਤੇ। ਹੁਣ ਪਹਿਲਾਂ ਬਾਈ ਦਾ ਆਹ ਲਾ ਦਈਏ, ਫਿਰ ਆਪਾਂ ਲਾਉਣੇ ਆ ਆਪਦਾ। ਉਹਦੇ ਭਰਾ ਨੇ ਉਹ ਕਰਕੇ ਹੈਲਪ ਕੀਤੀ ਆਪਣੀ, ਕਿਉਂਕਿ ਬੰਦਾ ਨਵਾਂ ਹੀ, ਇਹਨੂੰ ਲੱਗਣਾ ਵੀ ਨਹੀਂ ਇਹ ਤੋਂ। ਇਹਦਾ ਕੀ ਹੁੰਦਾ, ਲੌਕ ਆ ਲਾ ਕੇ ਨਾ ਉਹਦੇ ਵਿੱਚ ਦੀ ਆ ਪੈ ਗਿਆ ਨਾ, ਆਹ ਦੇਖੋ ਆ ਪੱਤੀਆਂ ਆਹ ਪਾਉਣੀਆਂ ਹੁੰਦੀਆਂ, ਇਹ ਐਂ ਦੱਬ ਕੇ ਮੁੜ ਕੇ ਹੱਥ ਧੋ ਕੇ ਆਉਣੇ ਆ ਯਾਰ ਜਾ ਕੇ। ਮੈਂ ਤਾਂ ਕੱਪੜੇ ਹੀ ਮੋਟੇ ਕੱਢ ਕੇ ਪਾਏ ਆ ਹੁਣ, ਉਹ ਵੀ ਹੋਰ ਤੀਜਾ ਜੋੜਾ ਤਾਂ ਇੱਧਰ ਹੀ ਪਾਵਾਂ। ਸਾਰੇ ਲਾਉਣੇ ਆ, ਪਹਿਲਾਂ ਬਾਈ ਨੂੰ ਤੋੜ ਦਗੇ। ਚੱਲ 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 ਚਲੋ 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 ਚਲੋ। ਬਾਈ ਨੂੰ ਵੀ ਉਹੀ ਗੱਲ ਸਮਝਾਈ ਆ ਵੀ ਲਾਈਟਾਂ ਨਾ ਉਹ ਆਨ ਰੱਖੀ, ਬੰਦ ਕੀਤੀਆਂ ਪਹਿਲਾਂ ਰੱਖੀ ਬੈਠੇ। ਚੱਲ ਚੱਲ ਵਾਧੂ ਥਾਂ ਗਾ ਭਰਾ। ਆਹ ਜੈਕਟ ਵੀ ਮੋਟੀ ਕੱਢ ਕੇ ਪਾਈ ਆ, ਥੱਲੇ ਦੀ ਇੱਕ ਸਵੈਟ ਸ਼ਰਟ ਪਾਈ ਆ, ਲੋਅਰ ਵੀ ਮੋਟਾ ਕੱਢ ਕੇ, ਸ਼ੂ ਵੀ ਚੌਂਤੀ ਮਿਹਨਤ ਵਾਲੇ ਕੱਢ ਕੇ ਪਾਏ ਆ। ਚੱਲ ਸਟਾਰਟ ਹੋ ਗਿਆ, ਜਾ ਕੇ ਇਹਨੂੰ ਚੈੱਕ ਕਰਦੇ ਆ। ਮੈਨੂੰ ਲੱਗਦਾ ਨਾ ਮੈਂ ਲਾਈਟਾਂ ਆਨ ਛੱਡਤੀਆਂ, ਹੁਣ ਰੱਬ ਜਾਣੇ ਪਤਾ ਨਹੀਂ ਕੀ ਚੱਕਰ ਚੱਲਿਆ। ਜਾਂ ਇਹ ਹੋ ਸਕਦਾ ਬੈਟਰੀਆਂ 'ਚ ਊਂ ਕਰੰਟ ਪੂਰਾ ਗਾ ਹਨਾ, ਤੇ ਵੀ ਠੰਡ 'ਚ ਸੌਣ ਨਹੀਂ ਲੱਗ ਜਾਂਦੀਆਂ, ਮੈਨੂੰ ਲੱਗਦਾ ਉਹ ਚੱਕਰ ਹੋ ਸਕਦਾ ਜੇ। ਨਹੀਂ ਹੋਰ ਤਾਂ ਮੇਰੇ ਹਿਸਾਬ ਨਾਲ ਮੈਨੂੰ ਮੇਨ ਡਰ ਪਤਾ ਕਿਹੜੀ ਗੱਲ ਦਾ ਸੀਗਾ, ਮੈਂ ਕਿਹਾ ਵੀ ਕਿਤੇ ਸਟਾਰਟਰ ਦਾ ਨਾ ਚੱਕਰ ਹੋਵੇ, ਵੀ ਜਿਹੜਾ ਯਾਰ ਕੀ ਚੱਕਰ ਹੈ ਇਹਨੂੰ ਹੁਣ ਇੱਧਰਲਾ ਨਹੀਂ ਪੈ ਰਿਹਾ, ਨਹੀਂ ਲੱਗ ਗਿਆ। ਆਪਣੇ ਆ ਨਾ ਉਦੋਂ ਆਈ ਮਕੈਨਿਕਾਂ ਨੇ ਇਹ ਤੋੜਤੀਆਂ ਇਹਦੇ, ਨਹੀਂ ਆ ਵੈਸੇ ਨਾਲ ਤਾਰ ਪਾਈ ਵੀ ਹੁੰਦੀ ਆ ਜਿਵੇਂ ਉਹਦੇ ਵਾਲੀ।
ਨਾ ਦੱਬ ਕੇ ਲਾ ਦੇ, ਖੁੱਲਦਾ ਨਹੀਂ ਹੁੰਦਾ ਕਿਉਂਕਿ ਗਾਂਹ ਖੋਲੇ ਜਾਂਦੀਆਂ। ਆਪਣੇ ਤਾਂ ਚੱਲ ਆਈ ਆ। ਕਿੰਨੇ ਤੇ ਜਾਪਦੀ ਦੇਖਾਂ। ਨਹੀਂ, ਓਕੇ ਆ। ਹੂੰ ਚੱਲ ਤਾਰ ਕਰਕੇ ਇਕੱਠੀ। ਹੱਥਾਂ ਦਾ ਹਾਲ ਦੇਖੀ। ਇਹ ਰੋਟੀ ਖਾਣੀ ਆ ਮੈਂ ਵੀ। ਨਹੀਂ, ਟਰੱਕ ਹਜੇ ਵੀ ਨਹੀਂ ਸਟਾਰਟ ਕਰਨਾ, ਮੈਂ ਰੋਟੀ ਖਾਣ ਨੂੰ ਕਰਦਾ ਸੀਗਾ। ਚੱਲ ਆ ਇਕੱਠੀ ਕਰ ਗਏ। ਲੈ ਪੈਕ ਕਰਤੀ ਆ। ਕਦੇ ਹੀ ਮੈਂ ਚੀਜ਼ ਖਿਲਾਰਦਾ ਨਹੀਂ ਹੁੰਦਾ। ਆਹ ਦੇਖ, ਇਹਨੂੰ ਆ ਕੇ ਬੈੱਡ 'ਚ ਰੱਖਦੇ ਆ। ਹੁਣ ਸ਼ੂਆਂ ਦੇ ਜੋੜੇ ਤਿੰਨ ਹੋ ਗਏ ਬਾਹਰ। ਰਾਈਟ ਵੇ ਪਾਉਣ ਨੂੰ ਆ ਬਿਨਾਂ ਸਨੋ ਤੋਂ ਆ ਵੀ ਸਨੋ 'ਚ ਪਾ ਸਕਦੇ ਆ, ਇਹਨਾਂ ਦਾ ਕੀ ਫਾਇਦਾ ਨਾ। ਆਹ ਥੱਲੇ ਆ ਗੁੱਡੀ ਬਹੁਤ ਆ ਇਹਨਾਂ ਦੇ, ਤੇ ਆ ਜਿਹੜੇ ਉਰੇ ਪਾਏ ਆ ਇਹ ਵੀ ਆਈ ਆ, ਇਹ ਗਰਮ ਬਹੁਤ ਆ ਗਏ। ਜਿਹੜੇ ਮੈਂ ਰਾਈਟ ਨਾਲ ਪਾਏ ਵੇ ਆ, ਇਹ ਵੀ ਬਹੁਤ ਘੈਂਟ ਸ਼ੂ ਆ। ਟਰੱਕ ਦਾ ਬੂਸਟਰ ਤਾਂ ਲਾਤਾ, ਫੋਨ ਦਾ ਬੂਸਟਰ ਵੀ ਚਾਰਜ ਤੇ ਲਾ ਦਗੇ। ਮੈਂ ਵੀ ਆਖਿਆ ਜੋ ਮੈਂ ਨਾ ਗਲਤੀ ਮੇਰੀ ਆ ਬਾਈ, ਠੀਕ ਆ। ਮੈਂ ਆਪਣਾ ਆਹ ਚਾ ਆਹ ਜਦੋਂ ਚਾਰਜ ਤੇ ਲਾਉਣਾ ਸੀਗਾ ਹਨਾ, ਉਦੋਂ ਵੀ ਮੈਂ ਕੀ ਕੀਤਾ, ਇਹ ਚੱਲਿਆ ਨਹੀਂ ਆ ਲਾਈਟਾਂ ਲੂਟਾਂ। ਮੈਂ ਕਿਹਾ ਊਂ ਹੀ ਨਹੀਂ ਚੱਲਦੀਆਂ ਹੋਣਗੀਆਂ, ਐ ਸੋਚਿਆ ਹੀ ਨਹੀਂ ਬੈਟਰੀਆਂ ਡਾਊਨ ਹੋ ਜਾਣਗੀਆਂ। ਉੱਤੋਂ ਠੰਡ ਆ ਮਨ ਪੱਕੀ। ਹਲ ਹੁਣ ਹੱਥ ਧੋ ਕੇ ਆਉਣਾ ਅੰਦਰ ਜਾ ਕੇ, ਨਾਲ ਵਾਸ਼ਰੂਮ ਤੋਂ ਜਾਇਆ ਨਾ, ਆ ਕੇ ਰੋਟੀ ਖਾਣੇ ਆ। ਚਾਬੀ ਤਾਂ ਹੈਗੀ ਆ ਟਰੱਕ ਦੀ। ਨਾ ਪਲੂਟੋ ਪਲੂਟੋ ਚਾਬੀ ਹੈਗੀ ਆ। ਉਹਦਾ ਟਰੱਕ ਵੀ ਨਿਕਲ ਜੂ, ਇਹਦਾ ਵੀ ਨਿਕਲ ਜੂ, ਸਹੀ ਆ। ਜਾਣਾਗਾ ਆਹ ਤਾਂ ਵਧੀਆ ਸਕੀਮ ਲਾ ਗਿਆ ਬਾਈ ਸਾਈਡ ਤੇ। ਹਾਂ, ਉਹਦਾ ਟਰੱਕ ਵੀ ਨਿਕਲਦਾ, ਉਹਦਾ ਵੀ। ਜਾਣਾ ਵਾਸ਼ਰੂਮ? ਚੱਲ ਬਾਈ ਨਾਲ ਜਾਇਆ ਮੈਂ, ਆ ਕੇ ਕਰਦੇ ਆ ਗੱਲਾਂ, ਰੋਟੀ ਰਾਟੀ ਖਾਂਦੇ ਆ। ਸਨੋ ਫੇਰ ਲੱਗ ਗਈ ਆ ਪੈਣ। ਆ ਦੇਖੋ, ਜਾ ਕੇ ਆਪਾਂ ਪਹਿਲਾਂ ਪਤਾ ਕਰਨਾ ਕੈਟ ਦੀਆਂ ਬੈਟਰੀਆਂ ਦਾ, ਜੇ ਧਰਾਉਣੀਆਂ ਪੰਗਾਂ ਤੇ ਨਹੀਂ ਇਹਦਾ ਪਤਾ ਲੱਗ ਜੂਗਾ। ਚਲ ਊਂ ਤਾਂ ਜੇ ਨਾ ਵੀ ਟਰੱਕ ਹੋਇਆ, ਜੇ ਫੇਰ ਪ੍ਰੋਬਲਮ ਹੁੰਦੀ, ਚੱਲ ਰੀਫਰ ਹੈਗਾ ਆਪਣੇ ਕੋਲੇ, ਉਹ ਉਹਦੇ ਤੇ ਲਾ ਲਾਂਗੇ ਜੇ ਪ੍ਰਮਾਤਮਾ ਨਾ ਹੀ ਲੋੜ ਪਵੇ ਫੇਰ ਵੀ ਆਪਸ਼ਨ। ਤੇ ਨਹੀਂ ਜੇ ਧਰਾਉਣੀਆਂ ਪੰਗਾਂ, ਮੇਰਾ ਇਰਾਦਾ ਹੈਗਾ ਕੈਟ ਦੀਆਂ ਧਰਾਵਾਂਗੇ, ਉਹ ਮਹਿੰਗੀਆਂ ਜ਼ਰੂਰ ਹੁੰਦੀਆਂ, ਉਹਨਾਂ ਦੀ ਤਿੰਨ ਸਾਲ ਦੀ ਗਾਰੰਟੀ ਹੁੰਦੀ ਆ। ਤੇ ਜਿਹੜੀਆਂ ਦੂਜੀਆਂ ਨਾਰਮਲ ਬੈਟਰੀਆਂ ਦਿੰਦਾ ਇੱਕ ਫਰੇਟ ਲਾਈਨਰ ਹਨਾ, ਉਹ ਮਸਾਂ ਹੀ ਸਾਲ ਕੱਢਦੀਆਂ, ਮਸਾਂ ਹੀ। ਮੰਨ ਲਾ ਜੇ ਹੁਣ ਧਰਾਈਆਂ ਉਹ ਹਨਾ, ਤੇ ਅਗਲੇ ਸਾਲ ਇਹ ਦੋ ਮਹੀਨਾ ਵੀਹ ਦਿਨ ਪਹਿਲਾਂ ਬਦਲਾਉਣੀਆਂ ਪੈਣਗੀਆਂ। ਤੇ ਉਹਨਾਂ ਨੂੰ ਜੇ ਗਾਰੰਟੀ ਚੋਂ ਮੋੜ ਆਂਦੀਆਂ ਤੇ ਉਹ ਉੱਤੇ ਲੋਡ ਪਾ ਕੇ ਦੇਖਦੇ ਹੁੰਦੇ ਆ ਵੀ ਸਹੀ ਆ ਕਿ ਖਰਾਬ ਆ, ਉਹ ਬਾਈ ਸਹੀ ਨਿਕਲਦੀਆਂ। ਹੁਣ ਮੰਨ ਲਾ ਆਹ ਬੈਟਰੀਆਂ ਜੇ ਗਾਰੰਟੀ 'ਚ ਆਪਾਂ ਮੋੜ ਗਏ ਤੇ ਇਹਨਾਂ ਦੇ ਲੋਡ ਪਾਉਣਗੇ, ਸਹੀ ਨਿਕਲਣਗੀਆਂ, ਕਿਉਂਕਿ ਸੌਂਦੀਆਂ ਜੇ ਮੇਰੇ ਹਿਸਾਬ ਨਾਲ, ਜੇ ਮੈਨੂੰ ਲੱਗਿਆ, ਜੇ ਲਾਈਟਾਂ ਦਾ ਕੋਈ ਨਾ ਚੱਕਰ ਹੋਇਆ ਤੇ ਉਸ ਲੋਟ ਹੋਏ। ਜੇ ਉਹ ਬੈਟਰੀਆਂ ਉਹਨਾਂ ਦੀਆਂ ਫਰੇਟ ਲਾਈਨਰ ਦੀਆਂ ਮੇਰੇ ਨਾਲ ਦੋ ਵਾਰੀ ਹੋਈ ਆ, ਮੈਂ ਉਹਨਾਂ ਦੇ ਮੋੜਨ ਗਿਆ, ਉਹਨਾਂ ਨੇ ਕੋਈ ਗਾਰੰਟੀ ਨਹੀਂ ਦਿੱਤੀ ਤੇ ਉਹ ਕਰਦੇ ਨਹੀਂ ਰਿਟਰਨ ਵੀ, ਹੋਰ ਦਿੰਦੇ ਨਹੀਂ ਨਵੀਆਂ, ਕਹਿੰਦੇ ਲੈ ਲੋਡ ਪਾਇਆ ਉਹ ਸਹੀ ਦਾ ਹੈ। ਜਾਂ ਮੈਨੂੰ ਕੋਈ ਇਹ ਤਰੀਕਾ ਦੱਸ ਦਿਓ ਵੀ ਇਹਨਾਂ ਨੂੰ ਜਮਾਂ ਡਾਊਨ ਕਰਨ ਦਾ ਕੀ ਆ ਫਰੇਟ ਲਾਈਨਰ ਦੇ। ਉਦੋਂ ਵੀ ਮੈਂ ਬੰਦਿਆਂ ਨੂੰ ਪੁੱਛਿਆ, ਮੈਨੂੰ ਦੱਸ ਦਿਓ ਜੇ ਕੋਈ ਤਰੀਕਾ ਹੈਗਾ ਤਾਂ। ਆ ਲਾਈਟਾਂ ਮੈਂ ਫੇਰ ਜਗਾਤੀਆਂ ਸੀ ਤੇ ਬੁਝਾਉਣੀਆਂ ਹੋਈਆਂ ਪੈਣ ਤੋਂ ਪਹਿਲਾਂ, ਤੇ ਦੁਬਾਰੇ ਨਾ ਉਹ ਕੰਮ ਕਰਾ ਲਗੇ। ਸ਼ੀਸ਼ਾ ਸਾਰਾ ਜੰਮ ਗਿਆ ਮੂਹਰਲਾ, ਸਨੋ ਪੈ ਪੈ ਕੇ ਨਾ। ਆ ਹੈ ਨਹੀਂ ਸੀ ਵੀ ਤੇ ਆ ਹੁਣੇ ਪਈ ਆ ਯਾਰ। ਜਦੋਂ ਆਪਾਂ ਪਹਿਲਾਂ ਥੱਲੇ ਉਤਰੇ ਉਦੋਂ ਦੀਂਹਦੀ ਨਹੀਂ ਸੀ ਨਾ ਇੰਨੀ। ਆਹ ਦੇਖੋ, ਸ਼ੀਸ਼ਾ ਉਸ਼ਾ ਸਾਰਾ ਜੰਮ ਗਿਆ ਤਾਂ ਕਰਕੇ। ਨਾਲੇ ਤਾਂ ਆਪਾਂ ਅੰਡੇ ਬਾਲ ਲਗੇ ਤੇ ਸੁਬਾਹ ਵੀ ਮੁੜ ਕੇ ਆਮਲੇਟ ਖਾਣਾ ਪਿਆ ਸੀਗਾ। ਆਮਲੇਟ ਵੀ ਚੱਲ ਮਾੜਾ ਨਹੀਂ, ਨਾਲ ਬ੍ਰੈਡ ਗਰਮ ਕਰਕੇ ਖਾ ਲਿਆ ਸੀਗਾ, ਫਿਰ ਵੀ ਨਾਲੇ ਆਂਡੇ ਬਾਲ ਲੈਂਦੇ ਹੁਣ। ਤੇ ਊਂ ਤਾਂ ਮੈਂ ਉਦੋਂ ਟਰੱਕ ਦਿਖਾਤਾ ਸੀਗਾ ਜਿਹੜਾ ਬਾਈ ਨੇ ਮੰਗਿਆ ਸੀ ਵਿਊ ਆਪਣੇ ਤੋਂ ਇੱਕ ਨੇ ਭਰਾ ਨੇ। ਆਹ ਦੇਖੋ, ਬੈੱਡ 'ਚ ਇੰਨਾ ਸਮਾਨ ਆ ਤੇ ਆ ਵੀ ਬੈੱਡ 'ਚ ਹੀ ਜਾਣਾ ਆ। ਵਾਸ਼ਰ ਵਿਊਡ ਹੋ ਗਿਆ ਹੋਰ ਹਨਾ, ਆਹ ਬਲੋਰ ਹੋ ਗਿਆ ਆਪਣਾ, ਉਹ ਚੇਨਾਂ ਦੀਆਂ ਬਾਲਟੀਆਂ ਇੱਧਰ ਹੋ ਗਿਆ, ਟੂਲ ਹੋ ਗਏ, ਸਾਰਾ ਕੁਝ ਇੱਧਰ, ਦੂਜਾ ਸਮਾਨ ਹੋ ਗਿਆ, ਤਾਰ ਤੂਰ, ਬਹੁਤ ਸਮਾਨ ਹੋ ਜਾਂਦਾ ਟਰੱਕ 'ਚ। ਆਂਡੇ ਛੇ ਸੀਗੇ, ਇੱਕ ਰੱਖ ਲਿਆ ਮੈਂ, ਉਹ ਨਾ ਥੋੜਾ ਜਿਹਾ ਟੁੱਟਿਆ ਲੱਗਦਾ ਸੀ, ਪੰਜ ਮੈਂ ਕਿਹਾ ਚਲੋ ਉਬਾਲ ਲੈਨੇ ਆ ਇਹ ਚ ਕੁੱਕਰ 'ਚ। ਠੀਕ ਆ ਮਿੱਤਰੋ, ਰੋਟੀ ਰਾਟੀ ਖਾਣੇ ਆ, ਥੱਕ ਗਏ ਯਾਰ। ਉਹ ਠੰਡ 'ਚ ਨਾ ਬਾਹਰ ਹੁਣ ਤੁਰੇ ਫਿਰਦੇ ਰਹੇ, ਉਹ ਟਾਈਮ ਬਹੁਤ ਲੱਗ ਗਿਆ। ਤੀਜੀ ਵਾਰੀ ਉੱਠਿਆ, ਦੋ ਵਾਰੀ ਮੈਂ ਪਹਿਲਾਂ ਪੰਜਾਂ ਪੰਜਾਂ ਮਿੰਟਾਂ ਬਾਅਦ, ਫਿਰ ਦਸ ਪੰਦਰਾਂ ਮਿੰਟ ਲਵਾਏ, ਫੇਰ ਉੱਠ ਖੜਿਆ ਸੀਗਾ ਵੀ ਬੂਸਟਰ ਲਾਏ ਤੋਂ। ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ, ਤੇ ਬੈਲ ਆਈਕਨ ਜ਼ਰੂਰੀ ਆ। ਓਕੇ, ਲਵ you ਆ ਸਾਰਿਆਂ ਨੂੰ। ਟਰੱਕ ਭਰ ਕੇ ਟ੍ਰੇਲਰ ਨਾਲ।